ਸੁਰਵ ਕੀ ਹੋਇਆ ਕੀ ਉਸਲੇ ਮੌਕੇ ਦੇ ਮੌਕੇ ਦੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਤੀ ਮਾਰੀ ਹੋਇਆ ਸਾਈਡ ਨੂੰ ਕਰ ਲਓ ਅਗਲਾ ਗਲਮੇ ਆਣ ਕੇ ਪੈਂਡਾ ਬਸ ਤੁਸੀਂ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਫਾਇਰ ਚਲਾਇਆ ਗਿਆ ਠੀਕ ਤੇ ਤੇਰੇ ਕਿਥੇ ਲੱਗੀ ਮੇਰੇ ਪਾਰ ਚ ਲੱਗੀ ਭਾਜੀ ਤੇ ਬੰਦੇ ਕਿਥੋਂ ਦੇ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ ਇਹ ਵਾਰਦਾਤ ਹੈ ਕੀ ਆ ਸਾਧੂਆਂ ਨੇ ਭਲੇ ਸਾਦੋਮਾਲੇ ਸਟਾਪ ਰੋਡ ਤੇ ਸਾਦੋਮਾਲੇ ਹਾਂਜੀ ਤੇ ਜਿਹੜੇ ਤੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਡਾਡੀ ਕੋਈ ਜਾਣ ਪਛਾਣ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਸਰਪ ਕੀ ਹੋਇਆ ਹੁਣ ਐਸੋ ਤੇ ਕਿੰਨੇ ਬੰਦੇ ਮੈਂ ਜੀ ਰਮਪ੍ਰੀਤ ਸੇ ਪੰਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਾਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਜੀਡੈਂਸੀ ਹੈ ਜੀ ਮੁਰਗੀ ਮੁਹੱਲਾ ਬਟਾਲਾ ਇਹਦੇ ਵੀ ਗਨ ਛੋਟੇ ਲੱਤਾਂ ਤੇ ਜੀ ਗੋਲੀ ਵਜਈ ਆ ਦੂਜਾ ਹੈਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ son of ਰਜਿੰਦਰ ਕੁਮਾਰ ਇਹਦਾ ਰੈਜੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਗਨ ਛੋਟਾ ਜੀ ਗੋਲੀ ਗੋਲੀ ਲੱਗੀ ਆ ਅਸੀਂ ਇਹ ਤਾਂ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾ ਦੀ ਗੁਨਨਕਾਸ ਤੋਂ ਰੈਫਰ ਕਰ ਦਿੱਤਾ ਜੀ ਕਿ ਮੇਜਿਸਨਾ ਮੁੜਿਆ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਵਿੱਚ ਲੱਤਾਂ ਤੇ ਲੱਗੀਆਂ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈ ਕੋਈ ਹੋਰ ਇਹ ਬੰਦਾ ਨਹੀਂ ਹੋਰ ਇਸ ਸਾਲ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11 ਵਜੇ ਦੇ 10 ਮਿੰਟ ਤੇ ਆਇਆ ਇਹ ਦੋਨਾਂ ਦੇ ਕਿੰਨੇ ਲੱਗਿਆ ਗੋਲੀ ਦੋਵਾਂ ਦੇ ਦੋ-ਦੋ ਤਿੰਨ-ਤਿੰਨ ਇੱਕ-ਇੱਕ ਦੋ-ਦੋ ਗੋਲੀਆਂ ਬੱਚੀਆਂ ਜੀ ਦੋ-ਦੋ ਦਿਨਾਂ ਦੀ ਗੋਲੀਆਂ ਬੱਚੀਆਂ ਹਾਂ ਜੀ ਦੋਨਾਂ ਦੀ ਠੀਕ ਲੱਤਾਂ ਦੀ ਲੱਤਾਂ ਦੇ ਵਜੀਆਂ ਨੇ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਵਜੀਆਂ ਨੇ ਗੋੜਿਆਂ ਤੇ ਠੀਕ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੈਠੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ-ਮਾੜਾ ਪਤਾ ਲੱਗਾ ਮੈਂ ਕਿਹਾ ਮਤਲਬ ਇਹ ਨਹੀਂ ਹਾਂ ਤੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰਸਾ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਇੰਨਾ ਹੀ ਤੇ ਲਾਜੋ ਗੋਡੇ ਦੇ ਗੋਲੀ ਤੱਕੀ ਆ ਕੋਈ ਨਾ ਦੀ ਕੋਈ ਲਾਕ ਡਾਟਾ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੀ ਲਾਕ ਡਾਟਾ ਅੱਜ ਤੱਕ ਨਹੀਂ ਕੀਤੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਾਰ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਤਾਕੇ ਨੇ ਕੌਣ ਸੀ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹੋ ਸਕਦਾ ਬਸ ਇੰਨਾ ਹੀ ਬਸ ਆਇਆ ਨਾ ਆਪਾਂ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਸ਼ ਹੋਏਗੀ ਬੱਚਿਆਂ ਨਾਲ ਤਪਰਾ ਨੂੰ ਮਾਫੀ ਦੇਣ ਉਹ ਚੀਜ਼ ਹੋਰ ਕੀ ਆਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਕੋਈ ਮੰਗ ਨਹੀਂ ਕਰਦੇ ਆਪਾਂ ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਆ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਆਪਾਂ ਨਾ ਕਿਸੇ ਨਾ ਕਿਤੇ ਰੰਜੇਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜੇਸ਼ ਰੱਖਣੀ ਨਹੀਂ ਰੰਜਤ ਆ ਗਈ ਤੁਹਾਡਾ ਕਿਹਦਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦਾ ਦੁਸ਼ਮਣ ਹੈ ਇਹ ਤਾਂ ਹੀ ਪੈਂਠਾ ਸਾਲਾ ਹੀ ਨਾ ਕਿਹਨ ਉਹ ਇਹ ਕਿਹਾ ਤੇ ਨਾਮ ਆਇਆ ਜੀ ਕਿਹਾ ਜੀ ਕੁਆ